ਉਹਨਾਂ ਨੂੰ ਕਟਰ, ਉਹਨਾਂ ਨੂੰ ਹੋਰ ਐਕਸੀਡੈਂਟ ਵੇਲੇ ਕੰਮ ਆਉਣ ਵਾਲੀਆਂ ਜਿਹੜੇ ਵੀ ਇਕਵਿਪਮੈਂਟ ਦਿੱਤੇ। ਤੇ ਮੇਰਾ ਡਾਟਾ ਨਹੀਂ ਹੈਗਾ, ਇਹ ਭਾਰਤ ਸਰਕਾਰ ਦੇ ਸੜਕ ਪਰਿਵਹਨ ਮੰਤਰੀ ਨਿਤਿਨ ਗਡਕਰੀ ਜੀ ਨੇ ਰਾਜ ਸਭਾ ਦੇ ਵਿੱਚ ਬੋਲਿਆ ਕਿ ਦੇਸ਼ ਨੂੰ ਪੰਜਾਬ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਅਠਤਾਲੀ ਪਰਸੈਂਟ ਮੌਤਾਂ ਜਿਹੜੀਆਂ ਉਹ ਘਟ ਗਈਆਂ ਜੀ, ਸਿਰਫ ਇੱਕ ਇੱਕ ਪੰਜ ਹਜ਼ਾਰ ਦੀ ਨਫਰੀ ਵਾਲੀ ਪੁਲਿਸ ਬਣਾਉਣ ਨਾਲ। ਬਾਕੀ ਸ਼ਹੀਦਾਂ ਦੇ ਸਨਮਾਨ ਦੇ ਵਿੱਚ ਅਸੀਂ ਕਦੇ ਪਿੱਛੇ ਨਹੀਂ ਰਹਿੰਦੇ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਦਿੱਲੀ ਤੋਂ ਬਾਅਦ, ਦਿੱਲੀ ਸ਼ੁਰੂ ਕੀਤੀ ਸੀ ਅਰਵਿੰਦ ਕੇਜਰੀਵਾਲ ਨੇ ਸਕੀਮ ਕਿ ਜੇ ਪੰਜਾਬ ਦਾ ਕੋਈ ਵੀ ਫੌਜ ਦੇ ਵਿੱਚ ਜਵਾਨ ਦੇਸ਼ ਦੇ ਕਿਸੇ ਵੀ ਹਿੱਸੇ 'ਚ ਦੁਸ਼ਮਣ ਨਾਲ ਲੜਦਾ ਸ਼ਹੀਦ ਹੋ ਜਾਂਦਾ ਹੈ ਤਾਂ ਇੱਕ ਕਰੋੜ ਰੁਪਏ ਦੀ ਮਾਲੀ ਮਦਦ ਉਹਨੂੰ ਉਹਦੇ ਘਰੇ ਪਹੁੰਚਾ ਕੇ ਆਉਂਦੇ ਆ। ਦੇਖੋ, ਉਹਦੇ ਨਾਲ ਜਾਨ ਤਾਂ ਨਹੀਂ ਵਾਪਸ ਲੈ ਕੇ ਆ ਸਕਦੇ, ਜਾਨ ਦੀ ਤਾਂ ਕੋਈ ਕੀਮਤ ਨਹੀਂ, ਪਰ ਇਹ ਹੈ ਕਿ ਕਬੀਲਦਾਰੀ ਚੱਲਦੀ ਰਵੇ, ਉਸ ਪਰਿਵਾਰ ਨੂੰ ਇਹ ਨਾ ਲੱਗੇ ਕਿ ਅਸੀਂ ਰੁਲ ਗਏ, ਸਾਨੂੰ ਬਾਅਦ 'ਚ ਕਿਸੇ ਨੇ ਪੁੱਛਿਆ ਨਹੀਂ। ਨਹੀਂ ਤਾਂ ਬਾਕੀ ਫਿਰ ਫੌਜ ਦੇ ਵਿੱਚ ਜਾਣ ਵਾਸਤੇ ਕੌਣ ਤਿਆਰ ਹੋਊਗਾ ਜਦੋਂ ਜੇ ਸ਼ਹੀਦਾਂ ਦੇ ਪਰਿਵਾਰ ਰੁਲ ਜਾਣਗੇ। ਇਸੇ ਤਰ੍ਹਾਂ ਪੰਜਾਬ ਪੁਲਿਸ ਦਾ, ਪੰਜਾਬ ਪੁਲਿਸ ਦੇ, ਕਿਉਂਕਿ ਪੰਜਾਬ ਪੁਲਿਸ ਦੇ ਜਵਾਨਾਂ ਦੀ ਜਿਹੜੀ ਤਨਖਾਹ ਹੈ ਉਹ ਇੱਕ ਬੈਂਕ ਰਾਹੀਂ ਜਾਂਦੀ ਹੈ, ਉਹ ਬੈਂਕ ਨਾਲ ਐਗਰੀਮੈਂਟ ਕੀਤਾ ਹੋਇਆ ਹੈ। ਜੇ ਕੋਈ ਪੰਜਾਬ ਪੁਲਿਸ ਦਾ ਜਵਾਨ ਡਿਊਟੀ ਦੌਰਾਨ ਸ਼ਹੀਦ ਹੁੰਦਾ ਹੈ, ਇੱਕ ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਤੇ ਇੱਕ ਕਰੋੜ ਰੁਪਇਆ ਉਸ ਬੈਂਕ ਵੱਲੋਂ, ਦੋ ਕਰੋੜ ਰੁਪਏ ਦੀ ਜਿਹੜੀ ਸਹਾਇਤਾ ਉਹਨੂੰ ਮਤਲਬ ਉਹਦੇ ਪਰਿਵਾਰ ਨੂੰ ਮਿਲਦੀ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਇਹੋ ਜਿਹੇ ਦਿਨ ਨਾ ਆਉਣ, ਕਿਉਂਕਿ ਜਾਨ ਦੀ ਕੋਈ ਕੀਮਤ ਨਹੀਂ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਸਾਰੇ ਟੋਬੇ ਛੱਪੜ ਜਿਹੜੇ ਗੰਦਗੀ ਦਾ ਰੂਪ ਧਾਰਨ ਕਰ ਗਏ, ਉਹਨਾਂ ਨੂੰ ਠੀਕ ਕੀਤਾ ਜਾਊਗਾ। ਦੋ ਦੋ ਮਾਡਲ ਚੱਲਦੇ ਨੇ, ਸੀਚੇਵਾਲ ਮਾਡਲ ਤੇ ਥਾਪਰ ਮਾਡਲ। ਉਹ ਪਿੰਡ ਦੇ ਟੋਬੇ ਦੇ ਸਾਈਜ਼ ਮੁਤਾਬਕ ਅਸੀਂ ਦੇਖ ਕੇ ਕਰਾਂਗੇ। ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਵਾਸਤੇ ਬਜਟ ਪਾਸ ਹੋ ਗਿਆ। ਅਸੀਂ ਸੜਕਾਂ ਦੀ ਨਿਸ਼ਾਨਦੇਹੀ ਵੀ ਕਰ ਲਈ, ਜਿਹੜੀਆਂ ਲਿੰਕ ਨੇ ਸੜਕਾਂ, ਮੇਨ ਸੜਕਾਂ ਜਿਹੜੀਆਂ ਲਿੰਕ ਸ਼ਹਿਰ ਨੂੰ ਜਿਹੜੀਆਂ ਜੋੜਦੀਆਂ ਨੇ। ਆ ਮੌਸਮ ਕਿਉਂਕਿ ਬਰਸਾਤੀ ਹੈ, ਬਰਸਾਤ ਦੇ ਮੌਸਮ ਤੋਂ ਬਾਅਦ ਸੜਕਾਂ ਦਾ ਬਣਨ ਦਾ ਕੰਮ ਉਹ ਜਿਹੜਾ ਉਹ ਸ਼ੁਰੂ ਹੋ ਜਾਊਗਾ।
Punjab Rural Transformation Fellowship Scheme 'ਚ ਇੱਕ ਸੌ ਚੁਰੰਜਾ ਨੌਜਵਾਨਾਂ ਦੀ ਚੋਣ ਕਰਕੇ ਬਲਾਕ ਪੱਧਰ ਤੇ ਨਿਯੁਕਤ ਕੀਤਾ ਜਾਊਗਾ। ਹਰੇਕ ਨੌਜਵਾਨ ਨੂੰ ਚਾਲੀ ਹਜ਼ਾਰ ਰੁਪਏ ਮਹੀਨੇ ਮਾਣ ਭੱਤਾ ਵੀ ਦਿੱਤਾ ਜਾਊਗਾ। ਇਹ ਨੌਜਵਾਨ ਬੀਡੀਪੀਓ ਨਾਲ ਮਿਲ ਕੇ ਪੰਜਾਬ ਦੇ ਪਿੰਡਾਂ ਦੇ ਵਿਕਾਸ ਦੀਆਂ ਯੋਜਨਾਵਾਂ ਤਿਆਰ ਕਰਕੇ ਤੇ ਉਹਨਾਂ ਨੂੰ ਲਾਗੂ ਕਰਕੇ, ਉਸ ਤੋਂ ਬਾਅਦ ਲਾਗੂ ਕਰਨ ਤੋਂ ਬਾਅਦ ਉਹਨਾਂ ਦੀ ਨਿਗਰਾਨੀ ਕਰਨ ਵੀ ਨਾਲ ਜ਼ਰੂਰੀ ਹੈ, ਉਹ ਤਿਆਰ ਕੀਤਾ ਜਾਊਗਾ। ਸਕੂਲ ਦੇ ਵਿੱਚ ਆਮ ਤੌਰ ਤੇ ਪ੍ਰਾਈਵੇਟ ਸਕੂਲਾਂ 'ਚ ਤੁਸੀਂ ਸੁਣਿਆ ਸੀ ਪੀਟੀਐਮ, ਪੇਰੈਂਟ ਟੀਚਰ ਮੀਟਿੰਗ, ਹੁਣ ਸਰਕਾਰੀ ਸਕੂਲਾਂ 'ਚ ਵੀ ਪੇਰੈਂਟ ਟੀਚਰ ਮੀਟਿੰਗ ਸ਼ੁਰੂ ਹੋਈਆਂ ਨੇ। ਵੀਹ ਵੀਹ ਲੱਖ ਮਾਪੇ ਆਪਣੇ ਬੱਚਿਆਂ ਬਾਰੇ ਪੁੱਛਣ ਆਉਂਦੇ ਆ ਟੀਚਰਾਂ ਨੂੰ ਕਿ ਕਿਵੇਂ ਪੜ੍ਹਦਾ ਹੈ, ਕਿਹੜੇ ਸਬਜੈਕਟ 'ਚ ਹੁਸ਼ਿਆਰ ਹੈ, ਕਿਹੜੇ 'ਚ ਕਮਜ਼ੋਰ ਹੈ। ਇਸੇ ਤਰ੍ਹਾਂ ਹੀ ਮਾ ਟੀਚਰਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਬੱਚਾ ਸਕੂਲ ਤੋਂ ਬਾਅਦ ਕਿੱਥੇ ਜਾਂਦਾ ਹੈ, ਬੱਚੇ ਦੀ ਸੰਗਤ ਕੀ ਹੈ। ਫਿਰ ਉਸ ਤੋਂ ਬਾਅਦ ਸਕੂਲ 'ਚ ਛੁੱਟੀ ਹੋ ਜਾਂਦੀ ਹੈ। ਜਦੋਂ ਛੁੱਟੀ ਹੁੰਦੀ ਹੈ ਹਰ ਰੋਜ਼, ਉਸ ਤੋਂ ਬਾਅਦ ਸਕੂਲ ਦਾ ਰਾਖਾ ਕੌਣ ਹੈ? ਕਈ ਵਾਰੀ ਉੱਥੇ ਨਸ਼ੇੜੀਆਂ ਦਾ ਅੱਡਾ ਬਣ ਜਾਂਦਾ, ਉਹ ਆ ਜਾਂਦੇ ਨੇ ਕੰਧਾਂ ਟੱਪ ਕੇ, ਜਾਂ ਕੁਛ ਅਸ਼ਲੀਲ ਗੱਲਾਂ ਲਿਖ ਜਾਂਦੇ ਆ, ਜਾਂ ਫਿਰ ਕੋਡ ਰੱਖੇ ਹੋਏ ਨੇ ਕਿ ਫਲਾਨੀ ਇੱਟ ਥੱਲੇ ਅਸੀਂ ਦੋ ਪੁੜੀਆਂ ਧਰਾਂਗੇ। ਇਸ ਤਰ੍ਹਾਂ ਦੇ ਸਾਨੂੰ ਸ਼ਿਕਾਇਤਾਂ ਆਈਆਂ ਸੀ, ਤਾਂ ਅਸੀਂ ਕੈਂਪਸ ਮੈਨੇਜਰ ਰੱਖੇ ਆ ਜਿਹੜੇ ਚੌਵੀ ਘੰਟੇ ਉਹ ਸਕੂਲ ਦੀ ਰਾਖੀ ਕਰਨਗੇ। ਸੀਸੀਟੀਵੀ ਕੈਮਰੇ ਵੀ ਲਾਏ ਨੇ ਕਿ ਸਕੂਲ ਜਿਹੜਾ ਜਿਹਨੂੰ ਆਪਾਂ ਵਿੱਦਿਆ ਦਾ ਮੰਦਿਰ ਕਹਿੰਦੇ ਆ, ਵਿੱਦਿਆ ਦੇ ਮੰਦਿਰ ਹੀ ਰਹਿਣਾ ਚਾਹੀਦਾ। ਯੁੱਧ ਨਸ਼ਿਆਂ ਵਿਰੁੱਧ ਨੌਵੀਂ ਤੋਂ ਬਾਰ੍ਹਵੀਂ ਤੱਕ ਪੰਜਾਬ ਦੇ ਤਿੰਨ ਹਜ਼ਾਰ ਅਠਾਹਠ ਸਕੂਲਾਂ ਦੇ ਵਿੱਚ ਸਰਕਾਰੀ 'ਚ ਸਿਲੇਬਸ ਦੇ ਤੌਰ ਤੇ ਪੜ੍ਹਾਵਾਂਗੇ ਅੱਠ ਲੱਖ ਬੱਚੇ ਨੂੰ। ਉਹ 'ਚ ਇਹ ਦੱਸਿਆ ਜਾਊਗਾ, ਕਿਉਂਕਿ ਉਹ ਉਮਰ ਇਹੋ ਜਿਹੀ ਹੁੰਦੀ ਹੈ, ਕੱਚੀ ਉਮਰ ਹੁੰਦੀ ਹੈ, ਕੋਰੇ ਕਾਗਜ਼ ਵਰਗੀ ਉਮਰ ਹੁੰਦੀ ਹੈ, ਜੋ ਮਰਜ਼ੀ ਲਿਖ ਦੋ। ਕਈ ਵਾਰੀ ਯਾਰੀ ਦੋਸਤੀ ਦੀ ਕਸਮ ਖਿਲਾ ਕੇ ਜਾਂ ਬੈਠੇ ਬੈਠੇ ਜਸਟ ਫਨ ਚਿੱਲ ਕਰਦਿਆਂ ਇਸ ਤਰ੍ਹਾਂ ਦੇ ਗੱਲਾਂ 'ਚ ਆ ਕੇ ਉਹ ਡਰੱਗ ਤੇ ਲੱਗ ਜਾਂਦੇ ਆ। ਉਹਦੇ ਵਿੱਚ ਇਹ ਦੱਸਿਆ ਗਿਆ ਕਿ ਬੱਚਿਓ, ਜੇ ਇੱਕ ਵਾਰੀ ਜ਼ਹਿਰ ਅੰਦਰ ਚਲਾ ਗਿਆ, ਦੁਬਾਰੇ ਸਰੀਰ ਚੋਂ ਕੱਢਣਾ ਬਹੁਤ ਮੁਸ਼ਕਲ ਹੋ ਜਾਂਦਾ। ਇਸ ਕਰਕੇ ਇਹ ਨਾ ਸੋਚੋ ਕਿ ਇੱਕ ਦੋ ਵਾਰੀ ਅਸੀਂ ਡਰੱਗ ਲੈ ਕੇ ਉਹ ਤੋਂ ਬਾਅਦ ਛੱਡ ਦਾਂਗੇ। ਸੋ ਅਸੀਂ ਚਾਹੁੰਦੇ ਹਾਂ ਜਿਹੜੀ ਪੀੜ੍ਹੀ ਨਸ਼ਿਆਂ ਦੇ ਵਿੱਚ ਚਲੀ ਗਈ ਉਹਨੂੰ ਠੀਕ ਕਰੀਏ, ਉਹਨਾਂ ਨੂੰ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਕੰਮਾਂ ਤੇ ਲਾਈਏ, ਸਮਾਜ 'ਚ ਵਾਪਸ ਲੈ ਕੇ ਆਈਏ ਤੇ ਅਗਲੀ ਪੀੜ੍ਹੀ ਬਿਲਕੁਲ ਕਲੀਅਰ ਆਵੇ। ਇਹ ਨਾ ਹੋਵੇ ਕਿ ਅਗਲਾ ਬੈਚ ਵੀ ਆ ਗਿਆ ਜੀ, ਹੁਣ ਇਹਨਾਂ ਦੇ ਮਿਹਨਤ ਕਰੋ। ਸੋ ਇਸ ਕਰਕੇ ਪੰਜਾਬ ਸਰਕਾਰ ਲੋਕਾਂ ਦੇ ਟੈਕਸ ਦੇ ਇੱਕ ਇੱਕ ਪੈਸੇ ਨੂੰ ਲੋਕਾਂ ਦੇ ਪੱਖ 'ਚ, ਲੋਕਾਂ ਦੇ ਹੱਕ 'ਚ ਵਰਤ ਰਹੀ ਹੈ, ਚਾਹੇ ਸਕੂਲ ਦੇ ਰੂਪ 'ਚ ਹੋਵੇ, ਚਾਹੇ ਹਸਪਤਾਲ ਦੇ ਰੂਪ 'ਚ ਹੋਵੇ, ਚਾਹੇ ਸੜਕਾਂ ਦੇ ਰੂਪ 'ਚ ਹੋਵੇ, ਚਾਹੇ ਨੌਕਰੀਆਂ ਦੇ ਰੂਪ 'ਚ ਹੋਵੇ, ਐਸਐਸਐਫ ਦੇ ਰੂਪ 'ਚ ਹੋਵੇ, ਜਾਂ ਪੁਲਿਸ ਨੂੰ ਅਪਡੇਟ ਕਰਨਾ ਹੋਵੇ ਲਾਅ ਐਂਡ ਆਰਡਰ ਵਾਸਤੇ। ਨਾਲ ਯੁੱਧ ਨਸ਼ਿਆਂ ਵਿਰੁੱਧ ਪੁਲਿਸ ਦੀਆਂ ਨਵੀਆਂ ਨੀਤੀਆਂ ਨੇ, ਇੱਕ ਰਿਵਾਰਡ ਪਾਲਿਸੀ ਸ਼ੁਰੂ ਕੀਤੀ ਹੈ ਐਨਡੀਪੀਐਸ ਦੇ ਕੇਸਾਂ 'ਚ, ਇੱਕ ਤਿੰਨ ਪੱਚੀ ਤੋਂ ਲਾਗੂ ਕਰਾਂਗੇ। ਜੇ ਕਿਸੇ ਇਨਕੁਆਇਰੀ ਅਫਸਰ ਨੇ ਜਿਹੜੀ ਹੈ ਉਹ ਇੱਕ ਕਿਲੋ ਹੈਰੋਇਨ ਤੋਂ ਉੱਪਰ ਰਿਕਵਰ ਕੀਤੀ ਹੈ ਤੇ ਐਨਡੀਪੀਐਸ ਦਾ ਪਰਚਾ ਦਿੱਤਾ, ਉਹਨੂੰ ਇੱਕ ਲੱਖ ਵੀਹ ਹਜ਼ਾਰ ਰੁਪਈਆ ਉਹਨੂੰ ਇਨਾਮ ਦਿੱਤਾ ਜਾਊਗਾ। ਦੂਜਾ, ਐਨਡੀਪੀਐਸ ਦੇ ਅਧੀਨ ਇਨਵੈਸਟੀਗੇਸ਼ਨ ਪਾਵਰ ਜਿਹੜੀ ਰੈਗੂਲਰ ਏਐਸਆਈ ਕੋਲੇ ਹੁੰਦੀ ਸੀ, ਕਈ ਵਾਰੀ ਏਐਸਆਈ ਕੋਲ ਬਹੁਤ ਜ਼ਿਆਦਾ ਹੋਰ ਕੰਮ ਹੁੰਦੇ ਨੇ, ਤਾਂ ਉਹ ਜਿਹੜੀ ਹੈ ਪਾਵਰਸ ਅਸੀਂ ਹੈੱਡ ਕਾਂਸਟੇਬਲਸ ਨੂੰ ਦੇ ਰਹੇ ਹਾਂ। ਤੇ ਜ਼ਿਲ੍ਹਾ ਕਾਡਰ 'ਚ ਪ੍ਰਮੋਸ਼ਨ ਵਾਸਤੇ ਸਮੱਸਿਆਵਾਂ ਆਉਂਦੀਆਂ ਸੀ, ਹੁਣ ਸੋਲਾਂ ਸੌ ਨਵੀਆਂ ਪੋਸਟਾਂ ਜਿਹੜੀਆਂ ਨੇ, ਜਿਹ 'ਚ ਡੇਢ ਸੌ ਇੰਸਪੈਕਟਰ, ਸਾਢੇ ਚਾਰ ਸੌ ਸਬ ਇੰਸਪੈਕਟਰ ਤੇ ਹਜ਼ਾਰ ਏਐਸਆਈ, ਪਹਿਲਾਂ ਇਹਨਾਂ ਨੂੰ ਪ੍ਰਮੋਟ ਕਰਾਂਗੇ ਥੱਲੋਂ। ਪਹਿਲਾਂ ਜਿਹੜੀਆਂ ਸੋਲਾਂ ਸੌ ਖਾਲੀ ਹੋਣਗੀਆਂ, ਪਹਿਲਾਂ ਪ੍ਰਮੋਸ਼ਨ ਨਾਲ ਭਰਾਂਗੇ, ਬਾਕੀਆਂ ਨੂੰ ਫਿਰ ਦੁਬਾਰੇ ਭਰਤੀ ਕਰਾਂਗੇ, ਯਾਨੀ ਕਿ ਹੌਲੀ ਹੌਲੀ ਆਪਾਂ ਨਫਰੀ ਵਧਾਉਂਦੇ ਜਾਵਾਂਗੇ। ਤੇ ਮੈਂ ਫਰੀਦਕੋਟ ਦੇ ਵਾਸੀਆਂ ਨੂੰ, ਇਸ ਇਤਿਹਾਸਕ ਸ਼ਹਿਰ ਦੇ ਵਾਸੀਆਂ ਨੂੰ, ਜਿਹਦੇ ਵਿੱਚ ਅੱਜ ਇੱਥੇ ਬਹੁਤ ਹਰ ਵਰਗ ਨਾਲ ਸੰਬੰਧਿਤ ਸ਼ਖਸੀਅਤਾਂ, ਫਰੀਦਕੋਟ ਦੇ ਐਨਜੀਓਜ਼, ਧਾਰਮਿਕ ਸ਼ਖਸੀਅਤਾਂ, ਕਲਾ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ, ਰਾਜਨੀਤੀ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ, ਜਿੰਨੇ ਵੀ ਸਕੂਲਾਂ ਦੇ ਬੱਚੇ ਜਿਨ੍ਹਾਂ ਨੇ ਪਰਫਾਰਮ ਕਰਨਾ ਹੈ, ਤੇ ਮੇਰੇ ਸਾਹਮਣੇ ਖੜੇ ਸਾਡੇ ਜਾਂਬਾਜ਼ ਬਹਾਦਰ ਪੁਲਿਸ ਦੀਆਂ ਟੁਕੜੀਆਂ, ਜਿਹਦੇ ਵਿੱਚ ਮੁੰਡੇ ਕੁੜੀਆਂ ਦੋਨੇ ਸ਼ਾਮਲ ਨੇ, ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ ਵੀ ਦਿੰਨਾ ਔਰ ਨਾਲ ਨਾਲ ਰੰਗਲੇ ਪੰਜਾਬ ਦੀ ਅਰਦਾਸ ਵੀ ਕਰਦੇ ਹਾਂ ਕਿ ਹਰ ਬੰਦੇ ਕੋਲੇ ਬਰਸ਼ ਹੋਣਾ ਚਾਹੀਦਾ ਹੈ। ਜੋ ਰੰਗ ਤੁਸੀਂ ਪੰਜਾਬ ਦੇ ਨਕਸ਼ੇ 'ਚ ਭਰ ਸਕਦੇ ਹੋ ਉਹ ਭਰੋ, ਇਮਾਨਦਾਰੀ ਨਾਲ, ਆਪਣੀ ਮਿਹਨਤ ਮਿਹਨਤ ਨਾਲ ਕੰਮ ਕਰੋ।
ਡਿਊਟੀ ਕਰੋ ਤਾਂ ਕਿ ਅਸੀਂ ਪੰਜਾਬ ਨੂੰ ਦੁਬਾਰੇ ਨੰਬਰ ਇੱਕ ਸੂਬਾ ਬਣਾ ਸਕੀਏ। ਔਰ ਜਿਸ ਦਿਨ ਪੰਜਾਬ ਨੰਬਰ ਇੱਕ ਸੂਬਾ ਬਣਿਆ, ਉਸ ਦਿਨ ਭਾਰਤ ਨੰਬਰ ਇੱਕ ਦੇਸ਼ ਬਣਨ ਵੱਲ ਚੱਲੂਗਾ। ਪੰਜਾਬ ਨੂੰ ਨੰਬਰ ਇੱਕ ਸੂਬਾ ਬਣਾਏ ਬਿਨਾਂ ਦੇਸ਼ ਨੰਬਰ ਇੱਕ ਨਹੀਂ ਬਣ ਸਕਦਾ। ਹਰ ਕੁਰਬਾਨੀ ਲਈ ਪੰਜਾਬੀ ਤਿਆਰ। ਜੇ ਦੇਸ਼ 'ਚ ਅਨਾਜ ਦੀ ਘਾਟ ਤਾਂ ਪੰਜਾਬੀ ਤਿਆਰ, ਖੇਡਾਂ ਜਿੱਤਣ ਵਾਸਤੇ ਪੰਜਾਬੀ ਤਿਆਰ। ਸੋ ਹਰ ਇੱਕ ਫੀਲਡ ਦੇ ਵਿੱਚ ਪੰਜਾਬੀ ਜਿਹੜੇ ਨੇ ਉਹ ਮੱਲਾਂ ਮਾਰ ਰਹੇ ਨੇ। ਅੱਜ ਪੰਦਰਾਂ ਅਗਸਤ ਸ਼ਹੀਦਾਂ ਦੇ ਸੁਪਨਿਆਂ ਦਾ ਦਿਨ ਹੈ। ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹਾਂ, ਨਮਨ ਕਰਦੇ ਹਾਂ। ਤੇ ਮੈਂ ਸਾਰਿਆਂ ਨੂੰ, ਗਰਮੀ ਦੇ ਬਾਵਜੂਦ ਤੁਸੀਂ ਇੰਨੇ ਭਾਰੀ ਗਿਣਤੀ 'ਚ ਇੱਥੇ